ਹੈਲੋ, ਸਤਿ ਸ਼੍ਰੀ ਅਕਾਲ ਸਰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਲਕਸ਼ਮਣ ਸਿੰਘ ਰੰਧਾਵਾ ਬੋਲ ਰਹੇ ਜੀ, ਤਹਿਸੀਲਦਾਰ ਪ੍ਰਧਾਨ ਜੀ।
ਜੀ ਬੋਲ ਰਹੇ ਜੀ, ਜੀ ਜੀ ਬੋਲ ਰਹੇ ਜੀ।
ਅੱਛਾ ਸਰ, ਜਿਹੜਾ ਸੀਐਮ ਭਗਵੰਤ ਮਾਨ ਨੇ ਹੁਣੇ ਥੋੜ੍ਹੀ ਦੇਰ ਪਹਿਲਾਂ ਅੱਜ ਚੈਕਿੰਗ ਵੀ ਕੀਤੀ ਹੈ ਇੱਥੇ ਤਹਿਸੀਲ ਖਰੜ ਦੇ ਵਿੱਚ, ਤੇ ਨਾਲ ਦੀ ਨਾਲ ਇਹ ਹੁਕਮ ਵੀ ਦਿੱਤੇ ਨੇ ਕਿ ਵੱਖ-ਵੱਖ ਤਹਿਸੀਲਾਂ ਦੇ ਵਿੱਚ ਕਈ ਜਗ੍ਹਾ ਕੰਨਗੋ ਤੇ ਐਸਡੀਐਮ ਨੂੰ ਡਿਊਟੀ ਲਗਾ ਦਿੱਤੀ ਹੈ ਤਹਿਸੀਲਦਾਰ ਵਜੋਂ ਕੰਮ ਕਰਨ ਲਈ।
ਜੀ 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 ਜੀ,
ਤੇ ਤੁਹਾਡੀ ਯੂਨੀਅਨ ਵੱਲੋਂ ਕੀ ਫੈਸਲਾ ਅੱਗੇ ਲਿਆ ਜਾ ਰਿਹਾ ਜਾਂ ਕੀ ਅੱਗੇ ਤੁਹਾਡੇ ਵੱਲੋਂ?
ਬਿਲਕੁਲ ਠੀਕ ਫੈਸਲਾ ਜੀ ਸਰਕਾਰ ਦਾ। ਸਾਡੀ ਇਹ ਡਿਮਾਂਡ ਵੀ ਸੀ ਸਾਡੇ ਡਿਮਾਂਡ ਚਾਰਟਰ ਦੇ ਵਿੱਚ।
ਹਾਂਜੀ।
ਅਸੀਂ ਪਿਛਲੇ ਦਿਨੀ ਗਵਰਨਮੈਂਟ ਨੂੰ ਇਹ ਬੇਨਤੀ ਕੀਤੀ ਸੀ ਕਿ ਜਿਹੜਾ ਰਜਿਸਟ੍ਰੇਸ਼ਨ ਵਰਕ ਆ, ਨਿਊਜ਼ ਪੇਪਰ ਦੇ ਵਿੱਚ ਵੀ ਆਇਆ ਸੀ ਔਰ ਮੀਡੀਆ ਵਾਲਿਆਂ ਨੇ ਵੀ ਚਲਾਇਆ ਸੀ ਕਿ ਅਸੀਂ ਕਰਨਾ ਨਹੀਂ ਇਹ
ਹਾਂਜੀ। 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 ਹਾਂਜੀ।
ਔਰ ਜੇ ਸਰਕਾਰ ਵੀ ਸਰਕਾਰ ਕਿਸੇ ਹੋਰ ਨੂੰ ਪਾਵਰਾਂ ਦੇ ਕੇ ਕਰਾ ਸਕਦੀ ਕਿਸੇ ਵੀ ਏਜੰਸੀ ਤੋਂ, ਇਹ ਗਵਰਨਮੈਂਟ ਦੀ ਮਰਜ਼ੀ ਆ।
ਹਾਂਜੀ। ਪਰ ਤੁਸੀਂ
ਤੇ ਜੇ ਸਰਕਾਰ ਨੇ ਦੂਜੇ ਬੰਦੇ ਲਾਏ ਆ ਤਾਂ ਵੀ welcome this move, ਅੱਛੀ ਗੱਲ, ਸਾਡੀ ਇੱਕ ਤਰ੍ਹਾਂ ਨਾਲ ਮੰਗ ਮੰਨੀ ਗਈ ਹੈ ਜੀ।
ਹਾਂਜੀ। ਹਾਂਜੀ। ਪਰ ਹੁਣ 5 ਵਜੇ ਤੱਕ, 5 ਵਜੇ ਤੱਕ ਟਾਈਮ ਦਿੱਤਾ ਜੀ ਕਿ 5 ਵਜੇ ਤੋਂ ਪਹਿਲਾਂ ਪਹਿਲਾਂ ਜੁਆਇਨ ਕਰ ਲਓ।
ਨਹੀਂ, ਜੁਆਇੰਟ ਹੀ ਅਸੀਂ ਤਾਂ ਜੁਆਇੰਟ ਹੀ ਆ ਸਾਰੇ ਪਹਿਲਾਂ ਹੀ। ਅਸੀਂ ਕੰਮ ਮਤਲਬ ਸਿਰਫ ਰਜਿਸਟ੍ਰੇਸ਼ਨ ਵਰਕ ਹੀ ਛੱਡਿਆ ਸੀ, ਬਾਕੀ ਤਾਂ ਕੰਮ ਕਰਦੇ ਸੀ।
ਪਰ ਹੁਣ ਤੁਹਾਡੀ ਜਗ੍ਹਾ ਜਿਹੜਾ ਦੱਸਿਆ ਉਹਨਾਂ ਨੇ ਕਿ ਜਦੋਂ ਤੁਸੀਂ ਸਮੂਹਿਕ ਛੁੱਟੀ ਤੋਂ ਵਾਪਸ ਆਓਗੇ ਕਿੱਥੇ ਲਾਉਣਾ, ਕਿਵੇਂ ਲਾਉਣਾ, ਉਹ ਲੋਕਾਂ ਨੇ ਡਿਸਾਈਡ ਕਰਨਾ ਜੀ, ਉਹਦੇ ਬਾਰੇ ਕੀ ਕਹਿਣਾ ਤੁਹਾਡਾ?
ਉਹ ਤਾਂ ਗਵਰਨਮੈਂਟ ਦੀ ਮਰਜ਼ੀ ਹੈ ਜੀ, ਸਰਕਾਰ ਦਾ ਪ੍ਰੈਰੋਗੇਟਿਵ ਹੈਗਾ, ਸਰਕਾਰ ਦੇ ਜਿਹੜੇ ਪਾਵਰਾਂ ਹੈਗੀਆਂ, ਗਵਰਨਮੈਂਟ ਦੀ ਮਰਜ਼ੀ ਹੈ, ਜੋ ਮਰਜ਼ੀ ਕਰ ਸਕਦੇ
ਪਰ ਦੂਜੇ ਪਾਸੇ ਸੀਐਮ ਸਾਹਿਬ ਵੱਲੋਂ ਇਹ ਵੀ ਕਿਹਾ ਗਿਆ ਕਿ 3-4 ਜਿਹੜੇ ਤਹਿਸੀਲਦਾਰਾਂ ਦੇ ਉੱਤੇ ਕਰਪਸ਼ਨ ਦੇ ਇਲਜ਼ਾਮ ਲੱਗੇ ਨੇ ਕਿ ਉਹਨਾਂ ਦੀ ਹਮਾਇਤ ਵਿੱਚ ਇਹ ਸਮੂਹਿਕ ਛੁੱਟੀ ਲਈ ਹੈ, ਕਿ ਦੂਜੇ ਪਾਸੇ ਕਿ ਅਸੀਂ ਇਹ ਫਰਜ਼ ਕਿਵੇਂ ਦੇ ਦਈਏ ਕਿ ਤੁਸੀਂ ਭ੍ਰਿਸ਼ਟਾਚਾਰ ਕਰ ਲਓ।
ਜੀ। ਨਹੀਂ, ਉਹਦਾ ਇਹ ਸੀਗਾ ਕਿ ਅਸੀਂ ਕਹਿੰਦੇ ਸੀ, ਸਾਡਾ ਇਹ ਸੀਗਾ ਕਿ ਇਹਨਾਂ ਤੇ ਗਲਤ ਹੋਇਆ, ਇਹਦੀ ਇਨਕੁਆਇਰੀ ਹੋਵੇ।
ਹਾਂਜੀ।
ਹੋਰ ਸਾਡਾ ਉਹਦੇ 'ਚ ਇਹ ਨਹੀਂ ਸੀਗਾ ਕਿ ਉਹਨਾਂ ਨੂੰ ਕਲੀਨ ਚਿੱਟ ਦੇ ਦਿਓ, ਇਹ ਨਹੀਂ ਸੀ ਅਸੀਂ ਕਿਹਾ।
ਹੂੰ ਹੂੰ
ਅਸੀਂ ਕਿਹਾ ਕਿ ਗਲਤ ਤਰੀਕੇ ਨਾਲ ਹੋਇਆ ਔਰ ਇੱਕ ਖਾਮਖਾ ਦਹਿਸ਼ਤ ਦਾ ਮਾਹੌਲ ਕ੍ਰੀਏਟ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਵਿਚ is not acceptable.
ਹੂੰ।
ਤਾਂ ਅਸੀਂ ਇਹ ਵੀ ਕਿਹਾ ਸੀ ਵੀ ਚੈਕਿੰਗ ਹੋਵੇ, ਪ੍ਰੋਪਰ ਇਨਕੁਆਇਰੀ ਹੋਵੇ, ਬਟ ਹੋਵੇ ਜੇ ਜੋ ਪ੍ਰੋਸੀਜਰ ਬਣਿਆ ਹੋਇਆ ਉਹਦੇ ਮੁਤਾਬਕ।
ਤੁਸੀਂ ਹੁਣ ਸਮੂਹਿਕ ਛੁੱਟੀ ਤੋਂ ਵਾਪਸ ਆਪਣੀ ਡਿਊਟੀ ਜੁਆਇਨ ਕਰ ਰਹੇ ਹੋ ਫਿਰ ਦੁਬਾਰਾ?
ਸਮੂਹਿਕ ਛੁੱਟੀ ਤੋਂ ਅਸੀਂ ਕੱਲ੍ਹ ਦਾ ਦਿਨ ਹੀ ਸੀਗੇ ਬਸ।
ਅੱਛਾ ਜੀ। ਤੇ ਫਿਰ
ਹਾਂ, ਕੱਲ੍ਹ ਤੋਂ ਬਾਅਦ ਅਸੀਂ ਕੱਲ੍ਹ ਉੱਥੇ ਅਸੀਂ ਪ੍ਰੈਸ ਕਾਨਫਰੰਸ ਦੇ ਵਿੱਚ ਅਨਾਉਂਸ ਕਰਤਾ ਸੀ ਵੀ ਅਸੀਂ ਸਾਰੇ ਰੈਵਨਿਊ ਵਰਕ ਕਰਾਂਗੇ, ਸਿਰਫ ਰਜਿਸਟ੍ਰੇਸ਼ਨ ਨਹੀਂ ਕਰਾਂਗੇ ਸ਼ੁੱਕਰਵਾਰ ਤੱਕ।
ਹਾਂਜੀ। ਹਾਂਜੀ। ਤੇ ਹੁਣ ਕੱਲ੍ਹ ਤੋਂ ਤੁਸੀਂ ਆ ਰਹੇ ਜੀ ਆਪਣੇ ਵਰਕ ਤੇ?
ਅਸੀਂ ਅੱਜ ਹੀ ਸਾਡੇ ਬੰਦੇ ਸਾਰੇ ਕੰਮ 'ਤੇ ਆ ਜੀ, ਸਵੇਰ ਦੇ ਹੀ ਕੰਮ 'ਤੇ ਆ
ਅੱਛਾ, ਅੱਜ ਕੰਮ ਤੇ। ਅੱਛਾ, ਜਿਹੜੇ ਇੱਕ ਲਿਸਟ ਜਾਰੀ ਕੀਤੀ ਹੈ ਸੀਐਮ ਸਾਹਿਬ ਵੱਲੋਂ ਕਿ ਜਿਹੜੇ ਆਪਾਂ ਖਰੜ ਦੀ ਗੱਲ ਕਰੀਏ, ਮਾਝੀ ਤਹਿਸੀਲ ਦੀ ਗੱਲ ਕਰੀਏ ਜਾਂ ਫਿਰ ਬਨੂੜ ਦੀ, ਇੱਥੇ ਵੱਖ-ਵੱਖ ਤਹਿਸੀਲਾਂ ਦੇ ਵਿੱਚ ਕਈ ਜਗ੍ਹਾ ਐਸਡੀਐਮ ਸਾਹਿਬ ਨੂੰ ਚਾਰਜ ਦਿੱਤਾ, ਦੂਜੇ ਪਾਸੇ ਕਈ ਕੰਨਗੋ ਜਾਂ ਫਿਰ ਆਰਸੀ ਰਹਿ ਚੁੱਕੇ ਨੇ, ਉਹਨਾਂ ਨੂੰ ਦਿੱਤਾ ਹੋਇਆ। ਤਾਂ ਫਿਰ ਉੱਥੇ ਪਰ ਤੁਹਾਡੇ ਤਹਿਸੀਲਦਾਰ ਤਾਂ ਹੋਰ ਸੀ, ਉਹਨਾਂ ਜਗ੍ਹਾ ਹੋਰ ਲਾਏ ਗਏ ਜੀ।
ਜੀ। ਜੀ, ਕਿੱਦਾਂ? ਦੁਬਾਰਾ ਦੱਸਿਓ ਜੀ।
ਮੈਂ ਇੱਕ ਲਿਸਟ ਜਾਰੀ ਹੋਈ ਹੈ ਜਿਹਦੇ ਵਿੱਚ ਕਿ ਮਾਝੀ ਤਹਿਸੀਲ, ਖਰੜ, ਬਨੂੜ ਤੇ ਹੋਰ ਕਈ ਤਹਿਸੀਲਾਂ ਦੇ ਵਿੱਚ ਐਸਡੀਐਮ ਸਾਹਿਬ ਨੂੰ ਜਿਹੜੀ ਮੌਕੇ ਤੇ ਰਜਿਸਟਰੀ ਕਰਨ ਦੀ ਜ਼ਿੰਮੇਵਾਰੀ ਦਿੱਤੀ ਹੈ ਤੇ ਕਈ ਜਗ੍ਹਾ ਆਰਸੀ ਜਾਂ ਕਾਨੂੰਗੋਨ ਦਿੱਤੀ ਹੋਈ ਹੈ ਲਿਸਟ ਦੇ ਵਿੱਚ।
ਹਾਂਜੀ
ਤਾਂ ਉੱਥੇ ਤੁਹਾਡੇ ਤਹਿਸੀਲਦਾਰ ਤਾਂ ਹੋਰ ਸੀ, ਪਰ ਹੁਣ ਮੌਕੇ ਤੇ ਜਿਹੜੀ ਜ਼ਿੰਮੇਵਾਰੀ ਕਿਸੇ ਹੋਰ ਨੂੰ ਦਿੱਤੀ ਹੈ।
ਜੀ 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 ਹਾਂ, ਕਿਉਂਕਿ ਅਸੀਂ ਕਿਹਾ ਸੀ ਨਾ ਕਿ ਕਿਸੇ ਹੋਰ ਨੂੰ ਦੇ ਦਿਓ ਪਾਵਰ। ਐਕਟ ਦੇ ਮੁਤਾਬਕ ਕੋਈ ਵੀ ਬੰਦਾ ਰਜਿਸਟਰੀ ਜਿਹਨੂੰ ਸਰਕਾਰ ਚਾਹਵੇ ਦੇ ਸਕਦੀ ਪਾਵਰ।
ਪਰ ਸੀਐਮ ਸਾਹਿਬ ਨੇ ਤਾਂ ਇਹ ਵੀ ਕਿਹਾ ਸੀ ਕਿ ਜੇ ਇਸ ਤਰੀਕੇ ਨਾਲ ਹੜਤਾਲਾਂ ਰਹਿਣਗੀਆਂ ਫਿਰ ਸਾਡੇ ਕੋਲ ਤਾਂ ਬਹੁਤ ਬੱਚਿਆਂ ਦੀਆਂ ਡਾਕੂਮੈਂਟ ਆਏ ਹੋਏ ਨੇ, ਫਿਰ ਉਹਨਾਂ ਦੀ ਭਰਤੀ ਹੋ ਜਾਏਗੀ ਜੀ ਫਿਰ।
ਲਓ ਜੀ, ਅਸੀਂ ਕਦੋਂ ਮਨਾ ਕਰਦੇ ਹਾਂ ਜੀ? ਸਾਡੇ ਹੀ ਬੱਚੇ ਆ ਉਹ ਵੀ, ਆਪਾਂ ਆਪਣੇ ਸਮਾਜ ਦੇ ਆ।
ਹਾਂਜੀ।
ਹਨਾ, ਚੰਗੀ ਗੱਲ ਹੈ, ਰੁਜ਼ਗਾਰ ਮਿਲੂਗਾ ਬੱਚਿਆਂ ਨੂੰ, it's good.
ਪਰ ਤੁਸੀਂ ਸੀਐਮ ਸਾਹਿਬ ਦੇ ਇਸ ਜਿਹੜਾ ਫੈਸਲਾ ਲਿਆ ਗਿਆ ਉਹਨੂੰ ਠੀਕ ਮੰਨਦੇ ਹੋ?
ਬਿਲਕੁਲ, ਸੀਐਮ ਸਾਹਿਬ ਲੈਂਦੇ ਆ ਜੀ, ਜੋ ਜਿਹੜਾ ਹੋਇਆ ਆ ਇਹ ਸਾਡੀ ਡਿਮਾਂਡ ਸੀ, ਇਹ ਮੰਨੀ ਗਈ ਆ ਕਿ ਅਸੀਂ ਰਜਿਸਟਰੀਆਂ ਛੱਡਣਾ ਚਾਹੁੰਦੇ ਸੀਗੇ, ਤਾਂ ਉਹਨਾਂ ਨੇ ਸਾਡੀ ਉਹ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਉਹ ਬੰਦੇ ਲਾ ਤੇ ਹੋਰ ਰਜਿਸਟ੍ਰੇਸ਼ਨ ਤੇ।
ਹਾਂਜੀ। ਹੂੰ ਹੂੰ ਹਾਂਜੀ। ਹੂੰ। ਤੇ ਹੁਣ ਯੂਨੀਅਨ ਦਾ ਕੋਈ ਫੈਸਲਾ ਅੱਗੇ?
ਅਸੀਂ ਨਹੀਂ, ਅਸੀਂ ਜਿਵੇਂ ਅੱਜ ਤੋਂ ਹੀ ਅਸੀਂ ਇਸ ਦਾ ਕੰਮ ਤੇ ਆ ਜਿਹੜਾ revenue work other than registration.
ਅੱਛਾ ਜੀ, ਠੀਕ ਹੈ ਸਰ, ਓਕੇ, thank.
ਹਾਂਜੀ ਹਾਂਜੀ ਜੀ।